ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਸੋਧੇ ਤਨਖਾਹ ਪੈਨਸ਼ਨ ਦਾ ਏਰੀਅਰ ਦੇਣ ਬਾਰੇ ਹਦਾਇਤ ਜਾਰੀਆਂ ਕੀਤੀਆਂ ਗਈਆਂ ਹਨ। ਉਹਨਾਂ ਕਿੰਨਾਂ ਨੂੰ ਜਿਹੜਾ ਹੈ ਕਾਰਗਰ, ਜਿਸ ਬਾਰੇ ਪੈਨਸ਼ਨਰ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਪੱਤਰ ਦੇ ਵਿੱਚ ਇਹੀ ਕਿਹਾ ਗਿਆ ਹੈ ਕਿ ਜਿਹੜੇ ਪੈਨਸ਼ਨਰ ਇੱਕ ਦਸ ਦੋ ਹਜ਼ਾਰ ਚੌਵੀ ਨੂੰ ਜਿਹੜਾ ਹੈ ਪਚਾਸੀ ਸਾਲ ਜਾਂ ਪਚਾਸੀ ਸਾਲ ਤੋਂ ਵੱਧ ਉਮਰ ਦੇ ਹਨ, ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ, ਭਾਵ ਕਿ ਫਰਵਰੀ ਮਾਰਚ ਦੇ ਵਿੱਚ ਏਰੀਅਰ ਅਦਾ ਕੀਤਾ ਜਾਵੇਗਾ। ਇਸੇ ਤਰ੍ਹਾਂ ਜਿਹੜੇ ਨੇ ਪੈਨਸ਼ਨ ਇੱਕ ਦਸ ਦੋ ਹਜ਼ਾਰ ਚੌਵੀ ਨੂੰ ਪਚੱਤਰ ਸਾਲ ਜਾਂ ਪਚੱਤਰ ਸਾਲ ਤੋਂ ਪਚਾਸੀ ਸਾਲ ਦੇ ਦਰਮਿਆਨ ਹਨ, ਉਹਨਾਂ ਨੂੰ ਇੱਕ ਚਾਰ ਦੋ ਹਜ਼ਾਰ ਚਾਰ ਪੱਚੀ ਤੋਂ ਬਾਰਾਂ ਮੰਥਲੀ ਇਸ ਦਾ ਵਿੱਚ ਇਹ ਏਰੀਅਰ ਜਿਹੜਾ ਅਦਾ ਕੀਤਾ ਜਾ ਸਕਦਾ ਹੈ। ਪਰ ਜਿਹੜੇ ਪੈਨਸ਼ਨਰਸ ਪਚੱਤਰ ਸਾਲ ਤੋਂ ਥੱਲੇ ਹਨ, ਉਹਨਾਂ ਨੂੰ ਇਹ ਬਕਾਇਆ ਇੱਕ ਚਾਰ ਪੱਚੀ ਤੋਂ ਬਿਆਲੀ ਮੰਥਲੀ ਕਿਸ਼ਤਾਂ ਦੇ ਵਿੱਚ ਅਦਾ ਕੀਤਾ ਜਾਏਗਾ, ਜੋ ਕਿ ਨੌ ਅਠਾਈ ਤੱਕ ਇਹੀ ਕਿਸ਼ਤਾਂ ਜਿਹੜੀਆਂ ਨੇ ਅਦਾ ਕੀਤੀਆਂ ਜਾਣੀਆਂ ਹਨ। ਇਸੇ ਤਰ੍ਹਾਂ ਕਰਮਚਾਰੀ ਨੂੰ ਇਹ ਕਿਸ਼ਤ ਇੱਕ ਚਾਰ ਛੱਬੀ ਤੋਂ ਸ਼ੁਰੂ ਕਰਕੇ ਛੱਤੀ ਮੰਥਲੀ ਕਿਸ਼ਤਾਂ ਦੇ ਵਿੱਚ ਇਹ ਏਰੀਅਰ ਦਿੱਤਾ ਜਾਏਗਾ, ਜੋ ਕਿ ਤਿੰਨ ਦੋ ਹਜ਼ਾਰ ਉਨੱਤੀ ਤੱਕ ਬਣਦੀਆਂ ਹਨ। ਇਸ ਤੋਂ ਇਲਾਵਾ ਇੱਕ ਸੱਤ ਦੋ ਹਜ਼ਾਰ ਇੱਕੀ ਤੋਂ ਹੁਣ ਤੱਕ ਦੇ ਜਿਹੜੇ ਦੇਹੀ ਨਾਲ ਜਾਰੀ ਕੀਤੀਆਂ ਗਈਆਂ ਨੇ ਡੀਏ ਕਿਸ਼ਤਾਂ ਦੇ ਬਕਾਏ ਦੇ ਬਾਰੇ ਸਰਕਾਰ ਦੇ ਵੱਲੋਂ ਖਾਮੋਸ਼ ਹੋ ਕੇ ਕਰਮਚਾਰੀਆਂ ਅਤੇ ਪੈਨਸ਼ਨਰ ਨਾਲ ਘੋਰ ਅਨਿਆਏ ਕੀਤਾ ਹੈ। ਪਚਾਸੀ ਸਾਲ ਤੋਂ ਵੱਧ ਉਮਰ ਦੇ ਪੈਨਸ਼ਨਰਸ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਸਟੇਟ ਬੈਂਕ ਆਫ ਇੰਡੀਆ ਤੇ ਪੰਜਾਬ ਨੈਸ਼ਨਲ ਬੈਂਕ ਦੇ ਵੱਲੋਂ ਏਰੀਅਰ ਦੀ ਅਦਾਇਗੀ ਕੀਤੀ ਜਾ ਚੁੱਕੀ ਹੈ, ਪਰ ਜਿਹੜੇ ਪੈਨਸ਼ਨਰਸ ਦੀ ਜਿਹੜੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੀ ਫੈਮਿਲੀ ਪੈਨਸ਼ਨਰ ਨੂੰ ਅਦਾਇਗੀ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਜਿਹੜੇ ਪੈਨਸ਼ਨਰ ਅਤੇ ਫੈਮਿਲੀ ਪੈਨਸ਼ਨ ਦੋਵਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦਾ ਕੇਸਾਂ ਦੇ ਵਿੱਚ ਅਦਾਇਗੀ ਜਿਹੜੀ ਹੈ ਅਜੇ ਤੱਕ ਵਰਸ ਜਿਹੜੀ ਕਿ ਵਾਰਸਾਂ ਨੂੰ ਨਹੀਂ ਦਿੱਤੀ ਗਈ। ਇਸ ਤੋਂ ਇਲਾਵਾ ਪੈਨਸ਼ਨ ਫੈਮਿਲੀ ਪੈਨਸ਼ਨ ਦੇ ਨਾਲ ਜਿਹੜੀ ਦੋਨਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੇ ਕੇਸਾਂ ਦੇ ਵਿੱਚ ਅਦਾਇਗੀ ਅਜੇ ਤੱਕ ਨਹੀਂ ਕੀਤੀ ਗਈ। ਇਹਨਾਂ ਕੇਸਾਂ ਵਿੱਚ ਪੈਨਸ਼ਨਰ ਦੇ ਵਾਰਸਾਂ ਦੇ ਵੱਲੋਂ ਪਹਿਲਾਂ ਆਪਣੇ ਬੈਂਕ ਦੀ ਬ੍ਰਾਂਚ ਦੇ ਵਿੱਚ ਜਾ ਕੇ ਭਰੀ ਹੋਣ ਜਿਹੜੀ ਕਿ ਭਾਰੀ ਹੋਣ ਵਾਲੇ ਜਿਹੜੇ ਕਿ ਪਤਾ ਕਰ ਲੈਣਾ ਚਾਹੀਦਾ ਹੈ। ਜੇਕਰ ਪੈਨਸ਼ਨਰਸ ਦੇ ਵੱਲੋਂ ਇਹ ਨੋਮੀਨੇਸ਼ਨ ਭਰੀ ਹੋਈ ਹੈ, ਤਾਂ ਇਸ ਦੇ ਆਧਾਰ ਤੇ ਨੋ ਨੋਮੀਨੇਟਡ ਕੀਤੇ ਗਏ ਵਿਅਕਤੀ ਦੇ ਵੱਲੋਂ ਬੈਂਕ ਨੂੰ ਏਰੀਅਰ ਦੀ ਅਦਾਇਗੀ ਕਰਨ ਬਾਰੇ ਲਿਖਤੀ ਰੂਪ ਦੇ ਵਿੱਚ ਬੇਨਤੀ ਕਰਨੀ ਚਾਹੀਦੀ ਹੈ। ਜੇਕਰ ਪੈਨਸ਼ਨਰਸ ਦੇ ਵੱਲੋਂ ਇਹ ਨੋਮੀਨੇਸ਼ਨ ਨਹੀਂ ਭਰੀ ਗਈ, ਤਾਂ ਕੋਰਟ ਦੇ ਵਿੱਚੋਂ ਲੀਗਲ ਹੇਅਰ ਦਾ ਸਰਟੀਫਿਕੇਟ ਪ੍ਰਾਪਤ ਕਰਕੇ ਬੈਂਕ ਨੂੰ ਏਰੀਅਰ ਦੀ ਅਦਾਇਗੀ ਕਰਨ ਲਈ ਬੇਨਤੀ ਕਰਨੀ ਚਾਹੀਦੀ ਹੈ। ਇਹ ਵੀ ਦੇਖਣ ਦੇ ਵਿੱਚ ਆਇਆ ਹੈ ਕਿ ਕਈ ਬੈਂਕਾਂ ਦੇ ਕਰਮਚਾਰੀਆਂ ਦੇ ਵੱਲੋਂ nomination form life time bank ਦੇ ਵਿੱਚ ਉਪਲਬਧ ਹੋਣ ਦੇ ਬਾਵਜੂਦ ਵੀ ਵਾਰਸਾਂ ਨੂੰ ਕੋਰਟ ਤੋਂ ਲੀਗਲ ਹੇਅਰ ਸਰਟੀਫਿਕੇਟ ਪ੍ਰਾਪਤ ਕਰਨ ਵਾਲੇ ਜ਼ੋਰ ਪਾਇਆ ਜਾਂਦਾ ਹੈ, ਜੋ ਕਿ ਲੀਗਲ ਡਾਕੂਮੈਂਟ ਹੋਣ ਕਾਰਨ ਬੈਂਕ ਕਰਮਚਾਰੀ ਇਸ ਨੂੰ ਨਜ਼ਰਅੰਦਾਜ਼ ਕਰਦੇ ਹਨ। ਬੈਂਕ ਦੇ ਵਿੱਚ ਉਪਲਬਧ ਹੋਣ ਦੇ ਬਾਵਜੂਦ ਵੀ ਵਾਰਸਾਂ ਨੂੰ ਕੋਰਟ ਤੋਂ ਲੀਗਲ ਹੇਅਰ ਸਰਟੀਫਿਕੇਟ ਪ੍ਰਾਪਤ ਕਰਨ ਬਾਰੇ ਜ਼ੋਰ ਪਾਇਆ ਜਾਂਦਾ ਹੈ, ਜੋ ਕਿ ਲੀਗਲ ਡਾਕੂਮੈਂਟ ਹੈ ਔਰ ਇਹ ਲੀਗਲ ਡਾਕੂਮੈਂਟ ਹੋਣ ਦੇ ਕਾਰਨ ਬੈਂਕ ਕਰਮਚਾਰੀ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਪਚੱਤਰ ਸਾਲ ਤੋਂ ਹੇਠਾਂ ਦੀ ਉਮਰ ਤੇ ਪੈਨਸ਼ਨਰਸ ਨੂੰ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਪੰਦਰਾਂ ਕਿਸ਼ਤਾਂ, ਦੋ ਹਜ਼ਾਰ ਅਠਾਰਾਂ ਉੱਨੀ ਦਾ ਏਰੀਅਰ ਉਹ ਜਿਹੜਾ ਹੈ ਅਠਾਰਾਂ ਕਿਸ਼ਤਾਂ ਦੇ ਵਿੱਚ ਤੇ ਵੀਹ ਤੇ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਏਰੀਅਰ ਨੌ ਕਿਸ਼ਤਾਂ ਦੇ ਵਿੱਚ ਦੇਣ ਬਾਰੇ ਹੁਕਮ ਜਾਰੀ ਕੀਤੇ ਗਏ ਹਨ। ਇਹ ਹਦਾਇਤਾਂ ਦੇ ਅਨੁਸਾਰ ਅਦਾਇਗੀ ਕਰਨ ਵਾਲੇ ਬੈਂਕ ਅਧਿਕਾਰੀਆਂ ਨੂੰ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਸੌਫਟਵੇਅਰ ਤਿਆਰ ਕਰਨ ਦੇ ਵਿੱਚ ਕਾਫੀ ਔਕੜਾਂ ਜਿਹੜੀਆਂ ਪੈ ਪੇਸ਼ ਹੋ ਰਹੀਆਂ ਹਨ। ਪੰਜਾਬ ਨੈਸ਼ਨਲ ਬੈਂਕ ਦੇ ਵੱਲੋਂ ਪਚਾਸੀ ਸਾਲ ਪਚਾਸੀ ਤੋਂ ਵੱਧ ਉਮਰ ਦੇ ਜਿਹੜੇ ਪੈਨਸ਼ਨਰਸ ਨੂੰ ਮੈਨੂਅਲੀ ਦੇ ਏਰੀਅਰ ਤਿਆਰ ਕਰਕੇ ਅਦਾ ਕੀਤਾ ਗਿਆ ਹੈ। ਦੂਜੇ ਕਈ ਛੋਟੇ ਬੈਂਕਾਂ ਦੇ ਵੱਲੋਂ ਪੰਜਾਬ ਸਰਕਾਰ ਦਾ ਮਿਤੀ ਅਠਾਰਾਂ ਦੋ ਦੋ ਹਜ਼ਾਰ ਪੱਚੀ ਦਾ ਪੱਤਰ ਡੀਏ ਦੇ ਰੇਟਸ ਤੋਂ ਕਦੋਂ ਕਦੋਂ ਕਿੰਨਾ ਕਿੰਨਾ ਡੀਏ ਮਿਲਦਾ ਰਿਹਾ ਹੈ ਆ ਜਿਹੜਾ ਕਿ ਆਦਿ ਰਿਕਾਰਡ ਨਾ ਹੋਣ ਸੰਬੰਧੀ ਪਾਸਾ ਵਾਈਟ ਜਿਹੜਾ ਪਾਸਾ ਜਿਹੜਾ ਹੈ ਵੱਟਿਆ ਜਾ ਰਿਹਾ ਹੈ। ਕਈ ਬੈਂਕ ਪੈਨਸ਼ਨਰਸ ਨੂੰ ਇੰਜ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹ ਆਪਣਾ ਏਰੀਅਰ ਕੈਲਕੂਲੇਟ ਕਰ ਲਓ, ਅਸੀਂ ਤੁਹਾਡਾ ਅਕਾਊਂਟ ਦੇ ਵਿੱਚ ਪਾ ਦੇਵਾਂਗੇ। ਇਹਨਾਂ ਹਾਲਾਤਾਂ ਦੇ ਵਿੱਚ ਪੈਨਸ਼ਨਰਸ ਨੂੰ ਇਹ ਬਕਾਇਆ ਕਦੋਂ ਮਿਲਣਾ ਸ਼ੁਰੂ ਹੋਵੇਗਾ? ਇਹ ਉੱਪਰ ਵਾਜੀ ਜਿਹੜਾ ਹੈ ਜਾਪਦਾ ਹੈ ਕਿ ਪੰਜਾਬ ਸਰਕਾਰ ਨੂੰ ਏਰੀਅਰ ਦੇਣ ਸੰਬੰਧੀ ਅਜਿਹੀ ਸ਼ਰਤਾਂ ਲਗਾ ਕੇ ਪੱਤਰ ਜਾਰੀ ਕਰਨ ਤੋਂ ਪਹਿਲਾਂ ਅਜਿਹੀ ਸਮੱਸਿਆ ਦੇ ਬਾਰੇ ਦੀ ਸੋਚਣਾ ਚਾਹੀਦਾ ਸੀ। ਪਰ ਪੰਜਾਬ ਸਰਕਾਰ ਨੂੰ ਕੀ ਜਿੱਥੇ ਪਹਿਲੇ ਹੀ ਇਸ ਬਕਾਏ ਦੀ ਆਸ ਦੇ ਵਿੱਚ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਬਾਅਦ ਲਗਭਗ ਚਾਲੀ ਹਜ਼ਾਰ ਪੈਨਸ਼ਨਰਸ ਜਿਹੜੇ ਕਿ ਰੱਬ ਨੂੰ ਪਿਆਰੇ ਹੋ ਚੁੱਕੇ ਹਨ ਅਤੇ ਹੁਣ ਬਿਆਲੀ ਕਿਸ਼ਤਾਂ ਦੀ ਜਿਹੜੀ ਅਦਾਇਗੀ ਦੀ ਉਡੀਕ ਦੇ ਵਿੱਚ ਹੋਰ ਕਿੰਨੇ ਪੈਨਸ਼ਨਰਸ ਰੱਬ ਨੂੰ ਪਿਆਰੇ ਹੋ ਜਾਣਗੇ, ਇਸ ਬਾਰੇ ਤੇ ਉਹ ਉੱਪਰਲਾ ਹੀ ਜਾਣਦਾ ਹੈ। ਸੋ ਦੋਸਤੋ, ਇੱਥੋਂ ਸਪਸ਼ਟ ਇਹ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਹੀ ਬਕਾਏ ਦੀ ਜਿਹੜੀ ਅਦਾਇਗੀ ਕਰਨ ਸੰਬੰਧੀ ਸੰਜੀਦਗੀ ਨਹੀਂ ਵਰਤੀ ਗਈ। ਬਾਕੀ ਇਸ ਸਰਕਾਰ ਦੇ ਵੱਲੋਂ ਤਾਂ ਆਪਾਂ ਪੱਲਾ ਝਾੜ ਹੀ ਲਿਆ ਲਿਆ ਗਿਆ ਹੈ। ਫਰਵਰੀ ਦੋ ਹਜ਼ਾਰ ਸਤਾਈ ਤੋਂ ਬਾਅਦ ਜਿਹੜੀ ਵੀ ਸਰਕਾਰ ਆਏਗੀ, ਉਹ ਭੁਗਤਾ ਪਤਾ ਉਹੀ ਜਿਹੜੀ ਹੈ ਭੁਗਤੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।